Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਗੁਰਦਾਸਪੁਰ ਦੇ ਪਿੰਡ ਸਾਧੂਚੱਕ ਦੇ ਬੂਥ ਨੰਬਰ 127 ਤੇ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਰਕਰਾਂ ਵਿੱਚ ਲੜਾਈ ਹੋਈ। ਇਸ ਮੌਕੇ ਦੱਸਿਆ ਜਾ ਰਿਹਾ ਹੈ ਕਿ ਕਿਰਪਾਨਾਂ ਅਤੇ ਕੁਰਸੀਆਂ ਚੱਲੀਆਂ। ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਦੋਨਾਂ ਧਿਰਾਂ ਨੂੰ ਸ਼ਾਂਤ ਕੀਤਾ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੇਰਾ ਨਾਮ ਸ਼ੁਭਮ ਆ, ਮੈਂ ਮੌਕੇ ਦਾ ਜਿਹੜਾ ਸਰਪੰਚ ਆ ਪਿੰਡ ਸਾਧੂਚੱਕ ਦਾ, ਉਹਦਾ ਬ੍ਰਦਰ ਆ ਵੱਡਾ। ਸਰ, ਇੱਥੇ ਆਪਾਂ ਬੂਥ ਲਾਇਆ ਵਾ ਆਮ ਆਦਮੀ ਪਾਰਟੀ ਵੱਲੋਂ, ਝਾੜੂ ਦਾ ਬੂਥ ਲਾਇਆ। ਸਰ, ਸਾਡਾ ਕੈਂਡੀਡੇਟ ਆਇਆ ਇੱਥੇ ਫੇਰਾ ਮਾਰਨ ਤੇ ਸਵੇਰ ਦਾ ਸਰ ਬੜੀ ਮਤਲਬ ਕਿ ਬੜੀ ਸ਼ਾਂਤੀ ਨਾਲ ਚੱਲਣ ਡਿਆ ਸੀ ਕੰਮ ਸਾਰਾ। ਇਸ ਕੈਂਡੀਡੇਟ ਆਇਆ ਸਾਡਾ ਆਮ ਆਦਮੀ ਪਾਰਟੀ ਦਾ ਫੇਰਾ ਮਾਰਨ, ਇਹਨਾਂ ਨੇ ਗਾਲਾਂ ਕੱਢੀਆਂ ਵਾ, ਠੀਕ ਆ। ਉਹ ਜਦੋਂ ਬਹਿਸ ਬਸਾਈ ਹੋਈ ਆ ਤੇ ਇਹਨਾਂ ਨੇ ਗਾਲ ਕੱਢ ਦਿੱਤੀ ਸਾਡੀ ਕ੍ਰਿਸਚਨ ਕੌਮ ਨੂੰ। ਇਹਨਾਂ ਦੀ ਰੋਟੀ ਨਹੀਂ ਪੂਰੀ ਹੁੰਦੀ ਤੇ ਇਹ ਸਰਪੰਚੀ ਲੈ ਕੇ ਬੈਠੇ ਆ। ਤੇ ਕੀ ਸਾਡਾ ਸੰਵਿਧਾਨ ਇਹ ਕਹਿੰਦਾ ਆ ਕਿ ਈਸਾਈ ਬਰਾਦਰੀ।
ਕਿੰਨੇ ਬੰਦੇ ਫੱਟੜ ਹੋਏ ਬੰਦੇ?
ਸਰ, ਫੱਟੜ ਕੋਈ ਨਹੀਂ ਹੋਇਆ।
ਫੱਟੜ ਕੋਈ ਨਹੀਂ ਜੇ।
ਸਰ, ਫੱਟੜ ਕੋਈ ਨਹੀਂ ਹੋਇਆ, ਠੀਕ ਹੈ। ਕੁਰਸੀਆਂ ਦੇਖੋ, ਉਹ ਇੱਕ ਮਿੰਟ ਚੁੱਪ ਕਰ ਜੀ ਯਾਰ, ਦੇਖੋ ਸਰ, ਦੇਖੋ ਮੇਰੀ ਗੱਲ ਸੁਣੋ, ਕੁਰਸੀਆਂ ਇਹਨਾਂ ਦੇ ਲੱਗੀ ਦੀਆਂ ਸੀ, ਸਾਡੇ ਆ ਮੰਜੇ ਡੱਠੇ ਦੇ ਦੇਖ ਲਓ, ਕੁਰਸੀਆਂ ਇਹਨਾਂ ਦੀਆਂ ਟੁੱਟੀਆਂ, ਇਹਨਾਂ ਨੇ ਉਧਰੋਂ ਕੁਰਸੀਆਂ ਚਲਾਈਆਂ।
ਹਥਿਆਰ ਨਾਲ ਲੜਾਈ ਨਹੀਂ ਆ। ਇਹਨਾਂ ਮਾਸੀਆਂ ਵੇਖੋ, ਮੈਂ ਨਾ ਗੱਲ ਕਰਨੀ ਕੀ ਚਾਹੁੰਦਾ ਆ ਵੀ ਇਹ ਜੋ ਲੋਕਤੰਤਰ ਆ ਨਾ, ਇਹਨਾਂ ਗਵਾ ਦਿੱਤਾ ਆ, ਕਿਉਂਕਿ ਇੱਕ ਬਰਾਦਰੀ ਨੂੰ ਗਲਤ ਬੋਲਣਾ। ਇਹ ਸਰਪੰਚ ਬਣੇ ਨੇ ਤੇ ਇਹਨਾਂ ਕੀ ਕਿਹਾ ਵੀ ਅੱਜ ਤੁਹਾਡੀ ਰੋਟੀ ਨਹੀਂ ਪੂਰੀ ਹੁੰਦੀ, ਆਪਾਂ ਨਹੀਂ ਝਗੜਾ ਕਰਨਾ ਚਾਹੁੰਦੇ, ਕਿਉਂਕਿ ਇਲੈਕਸ਼ਨ ਬਹੁਤ ਲੜੇ ਆ, ਇਹ ਨਹੀਂ ਵੀ ਨਹੀਂ ਲੜੇ। ਮੈਂ 60 ਸਾਲ ਉਮਰ ਹੋ ਗਈ ਜੀ ਮੇਰੀ, ਆਪਾਂ ਇਲੈਕਸ਼ਨਾਂ 'ਚ ਰਹੇ ਆ। ਇਹਨਾਂ ਨੇ ਬਹੁਤ ਜ਼ਿਆਦਾ ਮਾੜਾ ਚੰਗਾ ਸਾਨੂੰ ਬੋਲਿਆ ਆ, ਬੇਅਦਬੀ ਕੀਤੀ ਸਾਡੇ ਜਾਤ ਦੀ। ਇਹ ਇਹਨਾਂ ਤੇ ਕਾਨੂੰਨ ਜਿਹੜਾ ਧਾਰਾ ਆ, ਅਸੀਂ ਲਾਵਾਂਗੇ, ਜਿੱਥੋਂ ਤੱਕ ਲੜਿਆ ਜਾਏਗਾ ਲੜਾਂਗੇ ਵੀ। ਇਹ ਨਹੀਂ ਵੀ ਨਹੀਂ, ਨਾ ਸੋਟਿਆਂ ਨਾਲ, ਨਾ ਡਾਂਗਾਂ ਨਾਲ ਲੜਾਂਗੇ, ਕਾਨੂੰਨ ਨਾਲ ਲੜਾਂਗੇ ਇਹਨਾਂ ਨਾਲ, ਕਿਉਂਕਿ ਇਹਨਾਂ ਸਾਨੂੰ ਬਹੁਤ ਗਲਤ ਬੋਲਿਆ।
ਅਸੀਂ ਪਰਚੀਆਂ ਕੱਟਣ ਡੇ ਸੀ, ਸਾਬਕਾ ਸਰਪੰਚ ਅਸ਼ੋਕ ਥਾਪਾ ਜੀ ਇੱਥੇ ਬੈਠੇ ਦੇ ਹੋਏ ਸੀ, ਬਾਕੀ ਸਾਰੇ ਵੋਟਾਂ ਪਾਉਂਦੇ ਪਏ ਸੀ। ਜੋਤੀ ਆਇਆ ਆ, ਜੋਤੀ ਗੱਡੀ ਵਿੱਚੋਂ ਨਿਕਲਿਆ, ਜੋਤੀ ਪਹਿਲਾਂ ਅੰਦਰ ਗਿਆ ਆ, ਅੰਦਰੋਂ ਨਿਕਲ ਕੇ ਬਾਹਰ ਆਇਆ, ਇੱਥੇ ਆਣ ਕੇ ਇਹਨੇ ਸਰਪੰਚ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਹੈ। ਇਹਦੇ ਕਿਰਪਾਨ ਮਾਰਨਾ, ਬਾਕੀ ਗੰਜੂ ਦੇ ਜਿਹੜੇ ਬੰਦੇ ਸੀ ਨਾ, 10-15 ਬੰਦੇ ਸੀ, ਆਣ ਕੇ ਉਹਨਾਂ ਨੇ ਸਾਰਿਆਂ ਨੇ ਫੜ ਲਿਆ। ਦੋਵਾਂ ਤਿੰਨਾਂ ਬੰਦਿਆਂ ਦੇ ਵੱਜ ਗਈਆਂ ਨੇ। ਇੱਕ ਪਰਿਵਾਰ ਵਿੱਚੋਂ ਸੱਤਾਂ ਅੱਠ ਜੀਆਂ ਦੇ ਸੱਟਾਂ ਲੱਗ ਗਈਆਂ ਨੇ।
ਚਾਹੀਦਾ ਹੈ। ਜਿਹੜੀ ਗਲਤੀ ਕੀਤੀ ਹੈ ਨਾ ਇਹਨਾਂ ਨੇ, ਸਾਨੂੰ ਇਨਸਾਫ ਚਾਹੀਦਾ ਹੈ। ਲੜਾਈ ਬਹੁਤ ਕੀਤੀ ਇਹਨਾਂ ਨੇ, ਕੁਰਸੀਆਂ ਮਾਰੀਆਂ, ਕਿਰਪਾਨਾਂ ਮਾਰੀਆਂ ਇਹਨਾਂ ਨੇ, ਸਾਡੇ ਬੰਦੇ ਦੇ ਫੋਨ ਵੀ ਖੋਹ ਲਏ ਇਹਨਾਂ ਨੇ ਕਿ ਕੋਈ ਵੀਡੀਓ ਨਾ ਬਣਾ ਸਕੇ। ਸੀਸੀਟੀਵੀ ਕੈਮਰਾ ਲੱਗਾ ਹੋਇਆ, ਉਹ ਕੈਮਰੇ ਦੀ ਵੀਡੀਓ
ਸਰ, ਉੱਥੇ ਬੈਠੇ ਦੇ ਥਾਪਾ ਜੀ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਹੈ, ਉਹਨਾਂ ਦੇ ਹੱਥਾਂ ਵਿੱਚ ਮਾਰ ਦਿੱਤੀ ਹੈ ਨਾ, ਉਹਨਾਂ ਦੇ ਡੈਡੀ ਦੇ ਸਿਰ ਤੇ ਸੱਟ ਮਾਰ ਦਿੱਤੀ ਹੈ, ਉਹਨਾਂ ਦੇ ਬੇਟੇ ਦੇ ਵੀ ਸੱਟ ਮਾਰੀ ਹੈ। ਇੱਕ ਪਰਿਵਾਰ ਵਿੱਚੋਂ ਅੱਠ ਨੌ ਬੰਦਿਆਂ ਦੇ ਸੱਟਾਂ ਲਾਤੀਆਂ ਨੇ ਉਹਨਾਂ ਨੇ, ਉਹ ਵੀ ਇੱਕ ਪਰਿਵਾਰ ਵਿੱਚੋਂ।
ਅਸ਼ੋਕ ਕੁਮਾਰ, ਪਿੰਡ ਸਾਧੂਚੱਕ ਤੋਂ ਸਾਬਕਾ ਸਰਪੰਚ ਆ ਜੀ। ਕਾਂਗਰਸ ਦੀ ਮੈਂ ਸਰਪੰਚ ਰਿਹਾ ਤੇ ਵਰਕਰ ਮੇਰੇ ਨਾਲ ਬੈਠੇ ਸੀ ਆਪਣੇ, ਮੇਰੇ ਫਾਦਰ ਸਾਹਿਬ ਵੀ ਨਾਲ ਬੈਠੇ ਸੀ। ਆਪਾਂ ਉੱਥੇ ਬੂਥ ਦੇ ਉੱਤੇ ਪਰਚੀਆਂ ਬੜੇ ਮਾਣ ਨਾਲ, ਬੜੇ ਅਮਨ ਮਾਨ ਨਾਲ ਚੱਲ ਰਿਹਾ ਸੀ ਸਾਰਾ ਪੋਲਿੰਗ ਦਾ ਕੰਮ। ਬੂਥ ਤੇ ਬਹਿ ਕੇ ਪਰਚੀਆਂ ਪੁਰਚੀਆਂ ਕੱਟ ਰਹੇ ਸੀ, ਜਿਹੜਾ ਕੋਈ ਆ ਰਿਹਾ ਸੀ ਉਹਨੂੰ ਦੇ ਰਹੇ ਸੀ। ਬੜਾ ਵਧੀਆ। ਤੇ ਉਹਦੇ ਚ ਇਹਨੂੰ ਜਿਹੜਾ ਬਲਾਕ ਸੰਮਤੀ ਮੈਂਬਰ ਆ ਨਾ, ਉਹ ਆ ਕੇ ਤੇ ਆ ਕੇ ਕਹਿੰਦਾ, "ਥਾਪੇ ਨੂੰ ਫੜ ਲਓ ਜੀ।" ਆ ਕੇ ਦਾਤਰ ਲੈ ਕੇ ਤਿੰਨ ਚਾਰ ਬੰਦੇ ਸੀ। ਫਿਰ ਉੱਥੇ ਘੱਟੋ ਘੱਟ 40-50 ਬੰਦੇ ਸੀ ਜਿਹੜੇ ਮੇਰੇ ਪਿੰਡ ਦੇ ਮੌਜੂਦਾ ਸਰਪੰਚ ਦਾ ਹਸਬੈਂਡ ਵੀ ਹੈਗਾ ਸੀ, ਉਹਦਾ ਅੱਗੇ ਫਾਦਰ ਵੀ ਹੈਗਾ, ਨਾਲ ਉਹਦਾ ਚਾਚਾ ਵੀ ਹੈਗਾ, ਨਾਲ ਉਹਦੇ ਬ੍ਰਦਰ ਸੀ, ਨਾਲ ਹੋਰ ਉਹਨਾਂ ਬਾਹਰੋਂ 30-40 ਅਣਪਛਾਤੇ ਬੰਦੇ ਸੱਦੇ ਦੇ ਸੀ, ਉਹਨਾਂ ਆ ਕੇ ਸਿੱਧਾ ਹਮਲਾ ਕਰਤਾ। ਫਿਰ ਆਪਾਂ ਆਪਣੀ ਬੜੀ ਮੁਸ਼ਕਲ ਜਾਨ ਜੂਨ ਬਚਾ ਕੇ ਤੇ ਇੱਥੋਂ ਤੱਕ ਪਹੁੰਚੇ ਆ। ਦਾਤਰ ਵੀ ਹੈਗੇ ਸੀ, ਕਿਰਪਾਨਾਂ ਵੀ ਹੈਗਾ। ਜੋਤੀ ਕੋਲ ਤੇ ਕਿਰਪਾਨ ਸੀ, ਮੈਂ ਖੁਦ ਵੇਖੀ, ਉਹਨੇ ਮੇਰੇ ਮਾਰੀ ਵੀ ਹੈਗੀ ਆ, ਹੱਥ ਦੇ ਉੱਤੇ ਵੱਜੀ ਹੈ ਜੀ। ਦੋ ਤਿੰਨ ਵਾਰ ਹੋਇਆ ਜੀ। ਫਿਰ ਮੈਂ ਕੁਰਸੀ ਅੱਗੇ ਦੇ ਕੇ ਡੱਕੀ ਵੀ ਹੈਗੀ ਆ, ਪਰ ਹੱਥ ਤੇ ਜ਼ਿਆਦਾ ਸੱਟ ਲੱਗੀ ਹੈ ਜੀ। ਹਾਂਜੀ, ਇਹ ਮੇਰੇ ਫਾਦਰ ਸਾਹਿਬ ਜ਼ਖਮੀ ਹੋਏ, ਮੇਰੇ ਕਜ਼ਨ ਬ੍ਰਦਰ ਨਾਲ ਜ਼ਖਮੀ ਹੋਏ ਨੇ ਕਸ਼ਮੀਰ ਕੁਮਾਰ ਜੀ। ਨਾਲ ਹੋਰ ਵੀ ਲੱਗੇ, ਹੋਰ ਉੱਥੋਂ ਦੇ ਹੋਰ ਵਰਕਰ ਵੀ ਹੈਗੇ ਸੀ ਜਿਨ੍ਹਾਂ ਦੇ ਉੱਤੇ ਸੱਟਾਂ ਸੁੱਟਾਂ ਵੱਜੀਆਂ, ਪਰ ਚਲੋ ਇੰਜਰੀ ਹੋਣ ਤੋਂ ਬਚ ਗਏ।
ਪਿੰਡ ਸਾਧੂ ਚੱਕ ਵਿਖੇ ਜਿਹੜਾ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਉੱਥੋਂ ਸਾਬਕਾ ਸਰਪੰਚ ਨੇ, ਉਹਨਾਂ ਦੇ ਫਾਦਰ ਨੇ ਇੱਥੇ, ਨਾਲ ਉਹਨਾਂ ਦੇ ਸਪੋਰਟਰ ਨੇ, ਤਿੰਨ ਬੰਦੇ ਜਿਹੜੇ ਇੰਜਰ ਹੋਏ ਆ, ਜਿਨ੍ਹਾਂ ਤੇ ਬੂਥ ਤੇ ਜਾ ਕੇ ਕੁਝ ਇੱਥੋਂ ਦਾ ਜਿਹੜਾ ਕੈਂਡੀਡੇਟ ਸੀ ਝਾੜੂ ਬੌਕਰ ਪਾਰਟੀ ਦਾ, ਜਿਹੜਾ ਬਲਾਕ ਸੰਮਤੀ ਕੈਂਡੀਡੇਟ ਸੀ ਦੁਪਿੰਦਰ ਜੋਤੀ ਕਰਕੇ, ਉਹਨਾਂ ਨੇ ਕੁਝ ਅਣਪਛਾਤੇ ਨਾਲ ਨੌਜਵਾਨ ਲਿਆ ਕੇ ਉਹਨਾਂ ਨੇ ਹਮਲਾ ਕੀਤਾ, ਜਿਹਦੇ ਦੌਰਾਨ ਜਦੋਂ ਬੰਦਾ ਆਪਣੇ ਤਰੀਕੇ ਦੇ ਨਾਲ ਕੰਮ ਤੇ ਲੱਗਾ ਹੋਇਆ ਆਪਣੇ ਧਿਆਨ ਦੇ ਵਿੱਚ, ਤੇ ਉਹਦੇ ਤੇ ਇੱਕਦਮ ਹਮਲਾ ਕਰ ਦੇਣਾ। ਜੇ ਕੋਈ ਲੜਨਾ ਵੀ ਸੀ ਤੇ ਫਿਰ ਡਟ ਕੇ ਸਾਹਮੋ ਸਾਹਮਣੀ ਪੈਂਦੇ, ਸਿੱਧਾ ਉੱਤੇ ਵਾਰ ਕਰਨਾ ਗਲਤ ਗੱਲ ਆ। ਸੋ ਉਹਦੇ ਵਿੱਚ ਜਿਹੜਾ ਇਹਨਾਂ ਦੇ ਸਿਰ ਤੇ ਵੀ ਇੰਜਰੀ ਆਈ ਆ, ਸਾਰਿਆਂ ਦੇ ਟਾਂਕੇ ਲੱਗੇ ਆ, ਇੱਕ ਹੱਥ ਤੇ ਚੋਟ ਆ। ਸੋ ਜਿਨ੍ਹਾਂ ਦਾ ਇੱਥੇ ਪਤਾ ਲੈਣਾ, ਜਦੋਂ ਪਤਾ ਲੱਗਾ ਮੈਂ ਮੌਕੇ ਤੇ ਪਿੰਡ ਪਹੁੰਚਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਹਨਾਂ ਨੂੰ ਕੁੱਟ ਮਾਰ ਲਿਆ ਤੇ ਹੁਣ ਜਿਹੜਾ ਬੂਥ ਕੈਪਚਰ ਕਰਨਾ। ਉੱਥੇ ਉਹਨਾਂ ਟਾਈਮ ਮੈਂ ਬੂਥ ਤੇ ਆਪ ਬੈਠਾ ਤੇ ਮੈਂ ਲਾਈਵ ਹੋ ਕੇ ਅੱਗੇ ਵੀ ਕਿਹਾ ਸੀ ਵੀ ਜੇ ਆਪ ਬੈਠਾ ਵਾਂ ਪਿੰਡ 'ਚ ਜੇ ਤੇ ਹੁਣ ਹਿੰਮਤ ਹੈਗੀ ਆ ਤੇ ਹੁਣ ਆਣ ਕੇ ਵੇਖੋ, ਤੇ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ, ਜੇ ਲੋੜ ਪਈ ਛਿੱਤਰ ਪਰੇਡ ਵੀ ਇਹਨਾਂ ਦੀ ਕਰਾਂਗੇ। ਸੋ ਇਹੋ ਜਿਹੇ ਲੋਕ ਜਿਹੜੇ ਨੇ ਮੁੜ ਕੇ ਰਿਸ਼ਤੇਦਾਰੀਆਂ ਲੱਭਦੇ ਹੁੰਦੇ ਆ, ਰਿਸ਼ਤੇਦਾਰੀਆਂ ਲੱਭ ਕੇ ਮੁੜ ਕੇ ਪੈਰ ਫੜਦੇ ਹੁੰਦੇ ਆ। ਸੋ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਜਿਹੜੀ ਤੁਸੀਂ 19 ਕਰਕੇ ਮੋੜੀ ਆ, ਇਹਦੀ ਮੈਂ 21 51 ਕਰਕੇ ਮੋੜੂੰਗਾ। ਤੁਸੀਂ ਅੱਧਾ ਘੰਟਾ ਨਹੀਂ ਝੱਲਣਾ। ਇਹਨਾਂ ਦਾ ਜਿਹੜਾ ਲੀਡਰ ਆ ਉਹ ਵੀ ਬਹੁਤ ਦਲੇਰ ਆ, ਮੈਂ ਜਾਣਦਾ, ਬੜਾ ਵਧੀਆ ਤਰੀਕੇ ਨਾਲ ਜਾਣਦਾ, ਜਿਹਨੇ ਡਾਕਖਾਨੇ ਚੌਂਕ 'ਚ ਉੱਥੇ ਬੱਬੇ ਵਾਲੀ ਸਾਹਿਬ ਦੇ ਬੰਦਿਆਂ ਕੋਲ ਤੁਹਾਡੇ ਸਾਹਮਣੇ ਪੁੱਛ ਲਿਓ ਕੀ ਕੀਤਾ ਸੀ। ਜਿਹੜਾ ਲੀਡਰ ਆਪ ਖਾ ਲੈਂਦਾ ਸੀ ਆਪ, ਤੇ ਉਹਨੇ ਕਿਸੇ ਨੂੰ ਕੀ ਬਚਾਉਣਾ? ਸਮਾਂ ਆ ਲੈਣ ਦੇ ਇਹਨਾਂ ਨੂੰ, ਇਹਨਾਂ ਦਾ ਲੀਡਰ ਤੇ ਪਿੱਛੇ ਆਉਂਦਾ ਨਹੀਂ। ਅਸੀਂ ਤਾਂ ਆਪਣੇ ਵਰਕਰਾਂ ਦੇ ਮਗਰ ਉੱਥੇ ਬੂਥ ਤੇ ਬੈਠੇ ਜਾ ਕੇ ਪਿੰਡ ਪਿੰਡ ਗਏ ਆ। ਇਹਨਾਂ ਦਾ ਲੀਡਰ ਘਰੋਂ ਬਾਹਰ ਨਹੀਂ ਨਿਕਲਣਾ। ਇਹਨਾਂ ਦੇ ਮੈਂ ਘੜੰਮ ਚੌਧਰੀਆਂ ਨੂੰ ਦੱਸਦਾ, ਸਮਾਂ ਥੋੜਾ ਰਹਿ ਗਿਆ। ਤੁਹਾਨੂੰ ਮੈਂ ਦੱਸ ਦਿਆਂਗਾ ਵੀ ਕਿੱਦਾਂ ਸਾਡੇ ਵਰਕਰਾਂ ਤੇ ਹਮਲੇ ਕਰੀ। ਉਹ ਦਾਤਰ ਕਿਰਪਾਨਾਂ ਸੀ, ਬਾਕੀ ਬਿਹਤਰ ਇਹਨਾਂ ਨੂੰ ਪਤਾ। ਹੁਣ ਇਹਨਾਂ ਆਪਣੇ ਧਿਆਨ ਦੇ ਵਿੱਚ ਕੰਮ ਕਰੋ ਤੇ ਉਹਨਾਂ ਦੇ ਉੱਤੇ ਇੱਕਦਮ ਆਣ ਕੇ ਵਾਰ ਕਰ ਦੇਣਾ। ਉਦੋਂ ਕੀ ਪਤਾ ਕੀ ਕਿਹੜਾ ਕਿਹੜਾ ਹਥਿਆਰ ਸੀ। ਸੋ ਇਹੋ ਹੀ ਨਹੀਂ ਇਕੱਲਾ, ਹੋਰ ਪਿੰਡਾਂ ਦੇ ਵਿੱਚ ਬਦਮਾਸ਼ੀਆਂ ਕੀਤੀਆਂ। ਉੱਥੇ ਭੱਠਾ ਕਲੋਨੀ, ਉੱਥੇ ਤਿੰਨ ਗੱਡੀ, ਬਲੈਕ ਕਲਰ ਗੱਡੀ ਤੇ ਆਏ ਤੇ ਉੱਥੇ ਆਣ ਕੇ ਪਿਸਟਲ ਰੱਖਿਆ ਮੇਰੇ ਉੱਥੇ ਮੁੰਡੇ ਤੇ। ਤੇ ਸੋ ਕੋਈ ਗੱਲ ਨਹੀਂ, ਸਮਾਂ ਥੋੜਾ ਰਹਿ ਗਿਆ, ਮਹੀਨੇ 3 ਆ ਇਹਨਾਂ ਦੇ। ਇਹੋ ਹੀ ਜਿਹੜੇ ਇਹਨਾਂ ਦੇ ਬੰਦੇ ਆ, ਉਹ ਅਜੇ ਹੁਣੇ ਹੀ ਰਿਸ਼ਤੇਦਾਰੀਆਂ ਵਿੱਚ ਪਾ ਕੇ ਤੇ ਸੁਨੇਹਾ ਭੇਜਦੇ ਆ। ਸਮਾਂ ਆ ਲੈਣ ਦਿਓ, ਇਹਨਾਂ ਨੂੰ ਦੱਸਾਂਗਾ ਵੀ ਕਿੱਦਾਂ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਹਮਲੇ ਕੀਤੇ ਆ ਤੇ ਕਿੱਦਾਂ ਜਿੰਨਾ ਇਹਨਾਂ ਨੇ ਇਹਨਾਂ ਤੇ ਜ਼ੁਲਮ ਕੀਤਾ, ਇਹਦਾ ਜਵਾਬ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਆ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਹਾਂ। ਦੇਖੋ, ਅਜੇ ਤੱਕ ਤਾਂ ਮੈਨੂੰ ਇਹ ਇਹਨਾਂ ਨੇ ਦੱਸਿਆ ਵਾ, ਅਸੀਂ ਉਹ ਵੈਰੀਫਾਈ ਕਰਦੇ ਹਾਂ। ਐਸਐਚਓ ਸਾਹਿਬ ਦੀ ਆਲਰੇਡੀ ਡਿਊਟੀ ਲਾਤੀ।